ਕਿ ਲਾਸਟ ਹੋਊਗੀ, ਕਿਉਂਕਿ 13 ਤੋਂ 21 ਪਹੁੰਚ ਗਏ ਹੋ ਔਰ ਉਧਰੋਂ ਚੋਣ ਜਾਬਤਾ ਵੀ ਨੇੜੇ ਆਈ ਜਾ ਰਿਹਾ ਹੈ। ਐਦਾਂ ਨਾ ਹੋਵੇ ਇਧਰੋਂ 21 ਤੋਂ 25 ਹੋ ਜੇ, ਉਹ 26 ਹੋ ਜੇ, ਉਧਰੋਂ ਚੋਣ ਜਾਬਤਾ ਨੇੜੇ ਆ ਜੇ ਤੇ ਤੁਸੀਂ ਇੱਥੇ ਹੀ ਟਿਕੇ ਰਹਿ। ਇਹ ਤਾਂ ਕਹਿੰਦੇ ਨੇ ਉਹ ਉਡੀਕ ਕਰੀ ਜਾਂਦੇ, ਉਗਰਾਹਾਂ ਉਹਨਾਂ ਦਾ ਵੀ ਬਿਆਨ ਆਇਆ ਸੀ, ਤਾਂ ਉਡੀਕ ਕਰਦੇ ਨੇ, ਬੁਲਾ ਲਓ ਤੁਸੀਂ, ਕਿਉਂ ਨਹੀਂ ਬੁਲਾਉਂਦੇ ਉਹਨਾਂ ਨੂੰ?
ਨਹੀਂ
ਈਗੋ ਦੀ ਅਣਖ ਦੀ ਹੈ, ਕਿਹਦੀ ਹੈ?
ਨਹੀਂ ਨਹੀਂ ਨਹੀਂ,
ਫਿਰ ਛੱਡ ਦਿਓ ਇਹ ਸਾਰੀਆਂ ਚੀਜ਼ਾਂ, ਬੁਲਾਓ ਕਿ ਆਓ ਇਕੱਠੇ ਹੋ ਸਾਰੇ। ਕਹਿੰਦੇ ਪੰਧੇਰ ਤੇ ਡੱਲੇਵਾਲ ਇਹੀ ਚਾਹੁੰਦੇ ਨੇ ਕਿ ਧਰਨਾ ਸਾਡੇ ਕੋਲ ਹੀ ਲਵੇ, ਕਿਸੇ ਹੋਰ ਕੋਲ ਨਾ ਜਾਵੇ।
ਐ ਕਿਉਂ, ਐ ਕਿਉਂ?
ਪਰ ਅਜਿਹਾ ਅੰਦਰ ਕੀ ਹੋਇਆ ਕਿ 2 ਘੰਟੇ ਤੁਹਾਨੂੰ ਐਵੇਂ ਹੀ ਬੈਠਣਾ ਪਿਆ? ਮੰਤਰੀ ਬਾਹਰ ਆਪਣੀ ਡਿਸਕਸ਼ਨ ਕਰਦੇ ਰਹੇ, ਤੁਸੀਂ ਅੰਦਰ ਬੈਠੇ ਰਹੇ, ਅਜਿਹਾ ਡੈਡਲੌਕ ਕਿਉਂ ਆ ਗਿਆ? ਤੁਹਾਡਾ ਕੀ ਨਜ਼ਰੀਆ ਹੈ ਕਿ ਬੈਰੀਕੇਡਿੰਗ ਪੱਟਣੀ ਚਾਹੀਦੀ ਹੈ ਜਾਂ ਸ਼ਾਂਤਮਈ ਤਰੀਕੇ ਨਾਲ ਬਹਿਣਾ ਚਾਹੀਦਾ? ਇਹ ਜੋ ਕੱਢ ਕੇ ਰੱਖਿਆ, ਤੁਹਾਨੂੰ ਲੱਗਦਾ ਕਿ ਉਹਨਾਂ ਨੇ ਇੱਕ ਚਾਲ ਚੱਲੀ ਹੈ ਔਰ ਗੇਮ ਤੁਹਾਡੇ ਪਾਲੇ ਦੇ ਵਿੱਚ ਪਾ ਦਿੱਤੀ ਹੈ ਕਿ ਤੁਸੀਂ ਹੁਣ ਗੋਲ ਕਰਨਾ ਹੈ ਜਾਂ ਤੁਸੀਂ ਫਿਰ ਇਸ ਗੋਲ ਨੂੰ ਨਹੀਂ ਪ੍ਰਵਾਨ ਕਰਨਾ, ਇਹ ਤੁਹਾਡੇ ਉੱਤੇ ਨਿਰਭਰ ਕਰਦਾ। ਕਿਸਾਨਾਂ ਦੀ ਕੇਂਦਰ ਦੇ ਮੰਤਰੀਆਂ ਨਾਲ 5 ਘੰਟੇ ਬੈਠਕ ਚੱਲੀ ਹੈ। ਸਰਵਣ ਸਿੰਘ ਪੰਧੇਰ ਹੋਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪੰਧੇਰ ਸਾਹਿਬ, ਮੀਟਿੰਗ ਨੂੰ ਜੇਕਰ ਇੱਕ ਲਫ਼ਜ਼ ਦੇ ਵਿੱਚ ਪਹਿਲਾਂ ਬਿਆਨ ਕਰਨਾ ਹੋਵੇ, ਕਿਵੇਂ ਦੀ ਰਹੀ ਮੀਟਿੰਗ?
ਦੇਖੋ, ਮੀਟਿੰਗ ਆਮ ਮੀਟਿੰਗ ਵਰਗੀ ਮੀਟਿੰਗ ਆ। ਬਸ ਆ ਪ੍ਰਸਤਾਵ ਹੈ ਜਿਹੜਾ ਤੁਹਾਡੇ ਸਾਹਮਣੇ ਆਇਆ, ਇਹ 'ਤੇ ਚਰਚਾ ਕਰਨੀ ਆ। ਦਿੱਲੀ ਜਾਣ ਦਾ ਪ੍ਰੋਗਰਾਮ ਸਟੈਂਡ ਬਾਏ।
ਚੌਥੀ ਇਹ ਮੀਟਿੰਗ ਸੀਗੀ। ਪਹਿਲੀਆਂ ਜਿਹੜੀ 3 ਮੀਟਿੰਗਾਂ ਹੋਈਆਂ ਜਿਸ ਦੇ ਵਿੱਚ ਤੁਸੀਂ ਮੰਗਾਂ ਆਪਣੀਆਂ ਰੱਖਦੇ ਸੀਗੇ, ਤਾਂ ਇਸ ਵਾਰ ਦੀ ਮੀਟਿੰਗ ਵੀ ਉਹਨਾਂ ਮੰਗਾਂ ਤੋਂ ਹੀ ਸ਼ੁਰੂ ਹੋਈ ਸੀ ਕਿ ਜਾਂ ਗੱਲਬਾਤ ਸਿੱਧੀ ਐਮਐਸਪੀ ਤੇ ਹੀ ਸ਼ੁਰੂ ਹੋਈ?
ਪਹਿਲੋਂ ਐਮਐਸਪੀ ਤੇ ਜਿਹੜੀ ਗੱਲ ਕੀਤੀ ਉਹਨੂੰ ਸਿਰੇ ਲੱਗੇ।
ਕਿਉਂਕਿ ਤੁਸੀਂ ਕਿਹਾ, ਸਭ ਤੋਂ ਪਹਿਲਾਂ ਤੁਸੀਂ ਹੀ ਕਿਹਾ ਉੱਥੇ ਕਿ ਐਮਐਸਪੀ ਤੇ ਹੀ ਆਪਾਂ ਆਉਂਦੇ ਹਾਂ, ਹੋਰ ਮੁੱਦਿਆਂ ਦੇ ਉੱਤੇ ਹਾਲਾਂਕਿ ਕਰਜ਼ ਮਾਫੀ ਦੇ ਉੱਤੇ ਕਹਿ ਰਹੇ ਸੀ ਕਿ ਚਰਚਾ ਕਰ ਲਓ, ਤੁਸੀਂ ਪੰਧੇਰ ਸਾਹਿਬ ਨੇ ਕਿਹਾ, ਕਹਿੰਦੇ ਕਿ ਨਹੀਂ ਐਮਐਸਪੀ ਦੀ ਗੱਲ ਕਰਾਂਗੇ।
ਬਿਲਕੁਲ ਸਪਸ਼ਟ ਜੀ ਗੱਲ ਹੈਗੀ ਆ ਵੀ ਐਮਐਸਪੀ ਗਰੰਟੀ ਕਾਨੂੰਨ ਦਾ ਲਾਭ ਆ, ਉੱਤੇ ਚਰਚਾ ਕਰੋ। ਉਹਨਾਂ ਆ ਕੱਢ ਕੇ ਰੱਖਤਾ, ਅਸੀਂ ਹੁਣ ਵਿਚਾਰਾਂਗੇ ਨਾ।
ਇਹ ਜੋ ਕੱਢ ਕੇ ਰੱਖਿਆ, ਤੁਹਾਨੂੰ ਲੱਗਦਾ ਕਿ ਉਹਨਾਂ ਨੇ ਇੱਕ ਚਾਲ ਚੱਲੀ ਹੈ ਔਰ ਗੇਮ ਤੁਹਾਡੇ ਪਾਲੇ ਦੇ ਵਿੱਚ ਪਾ ਦਿੱਤੀ ਹੈ ਕਿ ਤੁਸੀਂ ਹੁਣ ਗੋਲ ਕਰਨਾ ਹੈ ਜਾਂ ਤੁਸੀਂ ਫਿਰ ਇਸ ਗੋਲ ਨੂੰ ਨਹੀਂ ਪ੍ਰਵਾਨ ਕਰਨਾ, ਇਹ ਤੁਹਾਡੇ ਉੱਤੇ ਨਿਰਭਰ ਕਰਦਾ।
ਦੇਖੋ, ਪਾ ਦਿੱਤੀ ਇਸੇ ਕਰਕੇ ਤੇ ਵਿਚਾਰ ਚਰਚਾ ਕਰਨਾ ਫੈਸਲਾ ਅਸੀਂ ਕਰਤਾ ਹੈ ਨਾ। ਹੁਣ ਤਾਂ ਜੇ ਤਰਕ ਨਾਲ ਜਵਾਬ ਦਾਂਗੇ, ਦੇਸ਼ ਸਾਹਮਣੇ ਚਲਿਆ ਜਾਊਗਾ। ਇਹ 'ਚ ਸਾਨੂੰ ਫਾਇਦਾ ਕੀ ਹੈ, ਨੁਕਸਾਨ ਕੀ ਹੈ?
ਕਿਉਂਕਿ ਤੁਹਾਡਾ ਇੱਕ ਵੱਡਾ ਐਕਸਪੀਰੀਅੰਸ ਹੈ, ਤੁਸੀਂ ਜਥੇਬੰਦੀ ਨੂੰ ਇੱਕ ਲੀਡ ਕਰ ਰਹੇ ਹੋ, ਇੰਨੇ ਤੁਸੀਂ ਸੰਘਰਸ਼ ਪਹਿਲਾਂ ਦੇਖ ਲਿੱਤੇ, ਸਿੰਘੂ ਵਾਲਾ ਸੰਘਰਸ਼ ਦੇਖ ਲਿੱਤਾ, ਹੁਣ ਸ਼ੰਭੂ ਵਾਲਾ ਚੱਲ ਰਿਹਾ ਹੈ। ਮੋਟਾ ਮੋਟਾ ਤੁਹਾਨੂੰ ਕੀ ਸਮਝ ਆਇਆ ਕਿ ਇਹ ਕਿੱਥੇ ਗੱਲ ਤੁਹਾਨੂੰ ਲੱਗਦੀ ਹੈ ਕਿ ਲੋਟ ਆਉਣ?
ਦੇਖੇ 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 ਦੇਖੇ, ਜਦੋਂ ਅਸੀਂ ਆਪਣੇ ਸਾਰੇ ਫੋਰਮ ਤੇ ਗੱਲ ਛੱਡੀ ਹੋਈ ਹੈ, ਵਿਅਕਤੀਗਤ ਇੱਥੇ ਕੋਈ ਰਾਏ ਦੇਣਾ ਵਾਜਬ ਨਹੀਂ ਹੈਗਾ। ਇਹ ਫੋਰਮ ਚੋਂ ਜਾ ਕੇ ਪੀਸੀਸੀ ਸਾਹਿਬ ਸਪਸ਼ਟ ਕਰਾਂਗੇ ਵੀ ਇਹ 'ਚ ਕੀ ਠੀਕ ਹੈ, ਕੀ ਗਲਤ ਆ।
ਪੰਧੇਰ ਸਾਹਿਬ, ਹਾਲਾਂਕਿ ਜਦੋਂ ਸਿੰਘੂ ਦੇ ਉੱਤੇ ਨੌਜਵਾਨ ਬੈਠੇ ਹੋਏ ਸੀ, ਤੁਸੀਂ ਸਭ ਤੋਂ ਮੂਹਰੇ ਹੁੰਦੇ ਸੀ, ਤੁਸੀਂ ਇਹੀ ਗੱਲ ਕਹਿੰਦੇ ਹੁੰਦੇ ਸੀ ਕਿ ਸਾਡੀਆਂ ਜਥੇਬੰਦੀਆਂ ਨੌਜਵਾਨਾਂ ਦਾ ਜਿਹੜਾ ਮਨ ਦੀ ਗੱਲ ਹੈ ਉਹ ਨਹੀਂ ਸਮਝਦੀਆਂ। ਹੁਣ ਨੌਜਵਾਨ ਇੱਥੇ ਬੈਠੇ ਹੋਏ ਨੇ, ਨੌਜਵਾਨ ਇਹੀ ਗੱਲ ਕਹਿ ਰਹੇ ਨੇ ਕਿ ਜੀ ਸਿਰਫ ਜਥੇਬੰਦੀਆਂ ਇੱਕ ਸਾਨੂੰ ਕਾਲ ਦੇਣ, ਅਸੀਂ ਤਾਂ ਬੈਰੀਕੇਡਿੰਗ ਪੱਟ ਕੇ ਪਾਸੇ ਕਰ ਦੇਵਾਂਗੇ, ਅਸੀਂ ਦਿੱਲੀ ਪਹੁੰਚ ਜਾਵਾਂਗੇ।
ਤੁਸੀਂ ਹੁਣ ਕੀ ਸਮਝਦੇ ਹੋ ਉਸ ਐਕਸਪੀਰੀਅੰਸ ਨੂੰ, ਇਸ ਐਕਸਪੀਰੀਅੰਸ ਦੇ ਨਾਲ ਕਿਵੇਂ ਹੁਣ ਤੁਸੀਂ ਮੈਚ ਕਰ ਰਹੇ ਹੋ, ਔਰ ਤੁਹਾਡਾ ਕੀ ਨਜ਼ਰੀਆ ਹੈ ਕਿ ਬੈਰੀਕੇਡਿੰਗ ਪੱਟਣੀ ਚਾਹੀਦੀ ਹੈ ਜਾਂ ਸ਼ਾਂਤਮਈ ਤਰੀਕੇ ਨਾਲ ਬਹਿਣਾ ਚਾਹੀਦਾ?
ਦੋ ਕਿਸਮ ਦਾ ਵਾ ਨਾ, ਅਸੀਂ ਇਹ ਕਿਹਾ ਵਾ ਵੀ ਸ਼ਾਂਤਮਈ ਢੰਗ ਨਾਲ ਬਹਿਣ ਦਾ ਫੈਸਲਾ ਹੋਇਆ, ਇਹ ਤਾਂ ਤੁਹਾਡੇ ਆਪਣੇ ਸ਼ਬਦ ਆ ਨਾ। ਸਾਡਾ ਮਕਸਦ ਆ ਦਿੱਲੀ ਜਾਣ ਕੂਚ ਕਰਨ ਦਾ ਫੈਸਲਾ ਸਟੈਂਡ ਬਾਏ ਆ। ਪ੍ਰਸਤਾਵ ਆ ਗਿਆ ਤੇ ਵਿਚਾਰ ਕਰਾਂਗੇ। ਅਸੀਂ ਇਹ ਵੀ ਕਹਿਤਾ ਵੀ 21 ਨੂੰ ਸ਼ਾਂਤਮਈ ਢੰਗ ਨਾਲ ਅੱਗੇ ਵਧਾਂਗੇ। ਠੀਕ ਆ, ਇਹਦੇ 'ਚ ਕਿਵੇਂ ਹਰ ਪੱਖ ਤੋਂ ਬਚਾਅ ਹੋਵੇ, ਸਰਕਾਰ ਦੋਵਾਂ ਦਿਨਾਂ ਵਿੱਚ ਆਪਣਾ ਕੋਈ ਸਹੀ ਫੈਸਲਾ ਕਰ ਲੇ, ਟਕਰਾਅ ਦੀ ਸਥਿਤੀ ਨਾ ਆਵੇ, ਅਸੀਂ ਕੋਈ ਉਹਦੇ ਯੋਜਨਾਬੰਦੀ ਇਸ ਕਿਸਮ ਦੀ ਕਰੀਏ, ਜਾਂ ਕੋਈ ਲੀਗਲ ਕਾਨੂੰਨ ਤਾਂ ਹੈ ਨਹੀਂ ਗਾ ਵੀ ਬੈਰੀਕੇਡਿੰਗ ਕਰਕੇ ਸਾਨੂੰ ਰੋਕਿਆ ਜਾਵੇ। ਸੰਵਿਧਾਨਕ ਹੱਕ ਹੈ ਵੀ ਅਸੀਂ ਆਪਦੀ, ਸਰਕਾਰ ਨੇ ਨਹੀਂ ਮੰਨਣਾ, ਸਾਨੂੰ ਆਪਣਾ ਅੰਦੋਲਨ ਕਰਨ ਦਾ ਹੱਕ ਤਾਂ ਦੇਵੇ।
ਪਰ ਅਜਿਹਾ ਅੰਦਰ ਕੀ ਹੋਇਆ ਕਿ 2 ਘੰਟੇ ਤੁਹਾਨੂੰ ਐਵੇਂ ਹੀ ਬੈਠਣਾ ਪਿਆ? ਮੰਤਰੀ ਬਾਹਰ ਆਪਣੀ ਡਿਸਕਸ਼ਨ ਕਰਦੇ ਰਹੇ, ਤੁਸੀਂ ਅੰਦਰ ਬੈਠੇ ਰਹੇ, ਅਜਿਹਾ ਡੈਡਲੌਕ ਕਿਉਂ ਆ ਗਿਆ ਸੀ?
ਐ ਨਹੀਂ ਕਹਿੰਦੇ, ਉਹ ਆਪਣਾ ਪ੍ਰਸਤਾਵ ਲੈਣ ਗਏ ਸੀ, ਉਹਨਾਂ ਪ੍ਰਸਤਾਵ ਆ ਕੇ ਦੱਸਤਾ, ਉਹ ਤੁਹਾਡੇ ਸਾਹਮਣੇ ਸੀ ਕਿ ਦੱਸ ਕੇ ਜਾਓ ਦੇਸ਼ ਨੂੰ ਵੀ ਤੁਸੀਂ ਕੀ ਕਰ ਰਹੇ ਹੋ। ਹੁਣ ਦੇਖਦੇ ਆ ਇੱਥੇ ਅਸੀਂ ਕੀ ਫੈਸਲਾ ਕਰਨਾ।
ਜਿਹੜੇ ਸ਼ੰਭੂ ਖਨੌਰੀ ਦੇ ਉੱਤੇ ਨੌਜਵਾਨ ਬੈਠੇ ਹੋਏ ਨੇ, ਉਹ ਤੁਹਾਡੀ ਇਹੀ ਇੰਤਜ਼ਾਰ ਕਰ ਰਹੇ ਸੀ ਕਿ ਅੱਜ ਦੀ ਮੀਟਿੰਗ ਤੋਂ ਬਾਅਦ ਅਸੀਂ ਕੱਲ੍ਹ ਟੱਪ ਜਾਣਾ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਸਪਸ਼ਟ ਜਿਹਾ ਹੈਗਾ ਵੀ 21 ਦਾ ਤਾਂ ਐਲਾਨ ਹੋਇਆ ਹੀ ਹੈਗਾ, ਦੋਵਾਂ ਦਿਨਾਂ 'ਚ ਸਰਕਾਰ ਨੂੰ ਚਰਚਾ ਕਰਕੇ ਜਵਾਬ ਦੇ ਦਾਂਗੇ, ਨਹੀਂ ਤਾਂ 21 ਵਧਣ ਵਾਲੀ ਗੱਲ ਤਾਂ ਹੈਗੀ ਹੈ।
21 ਲਾਸਟ ਹੋਊਗੀ, ਕਿਉਂਕਿ 13 ਤੋਂ 21 ਪਹੁੰਚ ਗਏ ਹੋ ਔਰ ਉਧਰੋਂ ਚੋਣ ਜਾਬਤਾ ਵੀ ਨੇੜੇ ਆਈ ਜਾ ਰਿਹਾ ਹੈ। ਐਦਾਂ ਨਾ ਹੋਵੇ ਇਧਰੋਂ 21 ਤੋਂ 25 ਹੋ ਜੇ, ਉਹ 26 ਹੋ ਜੇ, ਉਧਰੋਂ ਚੋਣ ਜਾਬਤਾ ਨੇੜੇ ਆ ਜੇ ਤੇ ਤੁਸੀਂ ਇੱਥੇ ਹੀ ਟਿਕੇ ਰਹਿ ਜਾਓ।
ਐ ਨਹੀਂ ਹੈਗਾ, ਐ ਨਹੀਂ ਹੈਗਾ। ਜਦੋਂ ਕੋਈ ਗੱਲ ਆਈ ਆ, ਲੋਕ ਕਹਿਣਗੇ ਵੀ ਇਹ ਤਾਂ ਵੀ ਗੱਲ ਵੀ ਨਹੀਂ ਸਮਝਦੇ, ਸੋਚਦੇ ਵੀ ਨਹੀਂ, ਇਹਦੇ ਭੇੜ ਦੇ ਵਿੱਚ ਕੀ ਨੁਕਸਾਨ ਨਫੇ ਹੋਣਗੇ ਇਹ ਵੀ ਨਹੀਂ ਸੋਚਦੇ ਹੈਗੇ, ਇਹ ਤਾਂ ਜੀ ਮਤਲਬ ਭਿੜਨਾ ਪੜਾਉਣਾ ਜਾਣਦੇ। ਤਾਂ ਹਰ ਪੱਖ ਜ਼ਿੰਮੇਵਾਰੀ ਹੁੰਦੀ ਵੀ ਕਿਸ ਢੰਗ ਨਾਲ ਸਰਕਾਰ ਨਾਲ ਗੱਲ, ਕਿਵੇਂ ਸਿਆਸੀ ਢੰਗ ਨਾਲ ਆਪਣੀ ਗੱਲ ਰੱਖੀ ਜਾਵੇ।
ਬਾਕੀ ਜਥੇਬੰਦੀਆਂ ਨੂੰ ਤੁਹਾਡੀ ਕੀ ਕਾਲ ਰਹੇਗੀ ਕਿ ਆਓ, ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜਿੰਨਾ border ਦੇ ਉੱਤੇ ਨੌਜਵਾਨ ਹੋਊਗਾ, ਜਿੰਨੇ ਲੋਕ ਹੋਣਗੇ, ਉਹਨਾਂ ਸੁਨੇਹਾ ਇਹੀ ਜਾਊਗਾ ਕਿ ਕਿਸਾਨੀ ਅੰਦੋਲਨ ਮਜ਼ਬੂਤ ਹੈ। ਬਾਕੀ ਜਥੇਬੰਦੀਆਂ ਨੂੰ ਤੁਸੀਂ ਅਪੀਲ ਕਰੋਗੇ ਆਉਣ ਵਾਸਤੇ?
ਦੇਖੋ, ਅਸੀਂ ਜਦੋਂ ਦੇ ਤੁਰੇ ਹਾਂ, ਮੰਗਾਂ ਸਾਂਝੀਆਂ ਸਾਡੀਆਂ, ਲੜਨ ਦਾ ਢੰਗ ਸਾਂਝਾ, ਲੜਾਈ ਪਹਿਲੀ ਮੇਰੀ ਗੱਲ ਤਾਂ ਸੁਣ ਲਓ, ਗੱਲ ਸਾਰੇ ਕਿਸਾਨਾਂ ਮਜ਼ਦੂਰਾਂ ਦੀ ਆ, ਕਿਸੇ ਨੇ ਕਿਸੇ ਨੂੰ ਰੋਕਿਆ ਤਾਂ ਹੈ ਨਹੀਂ।
ਬੁਲਾਉਂਦੇ ਕਾਹਤੋਂ ਨਹੀਂ, ਕਾਹਤੋਂ ਨਹੀਂ ਬੁਲਾਉਂਦੇ?
ਅਗਲਿਆਂ ਨੇ ਆਪ ਦਾ ਫੈਸਲਾ ਕਰਨਾ ਵੀ ਕੀ ਕਰਨਾ ਕੀ ਨਹੀਂ।
ਅਗਲੇ ਤਾਂ ਕਹਿੰਦੇ ਨੇ ਉਹ ਉਡੀਕ ਕਰੀ ਜਾਂਦੇ, ਉਗਰਾਹਾਂ ਉਹਨਾਂ ਦਾ ਵੀ ਬਿਆਨ ਆਇਆ ਸੀ, ਤਾਂ ਉਡੀਕ ਕਰਦੇ ਨੇ, ਬੁਲਾ ਲਓ ਤੁਸੀਂ, ਕਿਉਂ ਨਹੀਂ ਬੁਲਾਉਂਦੇ ਉਹਨਾਂ ਨੂੰ?
ਮੈਂ ਕਹਿੰਦਾ ਵੀ ਉਗਰਾਹਾਂ ਸਾਹਿਬ ਨੇ ਆਉਣਾ, ਉਗਰਾਹਾਂ ਸਾਹਿਬ ਨੂੰ ਕਿਹੜਾ ਪੰਧੇਰ ਸਾਹਿਬ ਨੂੰ ਮਿਲਿਆ ਨਹੀਂ ਜਾਂਦਾ, ਕਿਹਨੇ ਨਹੀਂ ਡੱਕਿਆ ਹੈਗਾ। ਤਾਂ ਉਗਰਾਹਾਂ ਸਾਹਿਬ ਨੇ ਆਪਣਾ ਨਹੀਂ ਨਹੀਂ ਨਹੀਂ,
ਈਗੋ ਦੀ ਅਣਖ ਦੀ ਹੈ, ਕਿਹਦੀ ਹੈ? ਫਿਰ ਛੱਡ ਦੋ ਇਹ ਸਾਰੀਆਂ ਚੀਜ਼ਾਂ, ਬੁਲਾਓ ਕਿ ਆਓ ਇਕੱਠੇ ਹੋ ਸਾਰੇ।
ਮੈਂ ਕਹਿੰਦਾ ਵੀ ਤੁਸੀਂ ਜ਼ਬਰਦਸਤੀ ਧੱਕੇ ਨਾਲ ਮੂੰਹ 'ਚ ਪਾ ਰਹੇ ਸ਼ਬਦ।
ਨਹੀਂ, ਮੈਂ ਨਹੀਂ ਬਾਹਰ, ਮੈਂ ਤਾਂ ਇਹ ਕਹਿਣਾ ਕਿ ਤੁਸੀਂ ਕਾਲ ਕਰੋ ਤੁਸੀਂ।
ਨਹੀਂ, ਤੁਸੀਂ ਪੈ ਰਿਹਾ, ਪਹਿਲਾਂ ਸੁਣ ਲਓ, ਉਹ ਪਹਿਲਾਂ ਸੁਣ ਲਓ। ਉਗਰਾਹਾਂ ਸਾਹਿਬ ਨੇ ਆਜ਼ਾਦਾਨਾ ਢੰਗ ਨਾਲ ਘੋਲ ਦੀ ਹਮਾਇਤ ਕਰਕੇ ਘਰਾਂ ਅਗਾੜੀ ਬਹਿ ਗਏ ਨੇ ਆਜ਼ਾਦ ਢੰਗ ਨਾਲ। ਉਹਨਾਂ ਇਹ ਵੀ ਸਪਸ਼ਟ ਕਿਹਾ ਆਪਣੇ ਫੇਸਬੁੱਕ 'ਚ ਵੀ ਤਾਲਮੇਲ।
ਯਾਰ ਲੋਕੀ ਇਹ ਵੀ ਕਹਿੰਦੇ ਨੇ, ਇੱਕ ਇਹ ਵੀ ਚਰਚਾ ਚੱਲ ਰਹੀ, ਕਹਿੰਦੇ ਪੰਧੇਰ ਤੇ ਡੱਲੇਵਾਲ ਇਹੀ ਚਾਹੁੰਦੇ ਨੇ ਕਿ ਧਰਨਾ ਸਾਡੇ ਕੋਲ ਹੀ ਰਵੇ, ਕਿਸੇ ਹੋਰ ਕੋਲ ਨਾ ਜਾਵੇ।
ਐ ਕਿਉਂ ਹੋਊਗਾ? ਬਾਕੀ ਉਹਨਾਂ 'ਚੋਂ ਵੀ ਬਥੇਰੀਆਂ ਜਥੇਬੰਦੀਆਂ ਆ ਗਈਆਂ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਸੀ?
ਤਾਂ ਮੋਹਰੀ ਤਾਂ ਤੁਸੀਂ ਹੋ,
ਐ ਨਹੀਂ ਕਹਿੰਦੇ ਮੋਹਰੀ ਸਾਰੇ ਹੁੰਦੇ ਆ, ਕੋਈ ਅੰਦੋਲਨ ਵਿੱਚ ਸਾਰੇ ਬਰਾਬਰ ਹੁੰਦੇ।
ਸੱਦ ਲਓ ਫਿਰ, ਜਿਵੇਂ ਦਾ ਮਾਹੌਲ ਕਹਿੰਦੇ ਸ਼ੰਭੂ ਬਣਾਇਆ ਸੀ ਉਵੇਂ ਦਾ ਫਿਰ ਬਣਾ ਲਓ,
ਮੈਂ ਕਹਿੰਦਾ ਵੀ ਕਿਹਨੂੰ ਕਿਸੇ ਨੂੰ ਰੋਕਿਆ ਹੈਗਾ?
ਕਰ ਦਿਓ ਐਲਾਨ ਕੱਲ ਸਟੇਜ ਤੋਂ ਤੁਸੀਂ।
ਅਸੀਂ ਕਦੋਂ ਤੁਹਾਡੇ ਸਾਹਮਣੇ ਕਹਿੰਦੇ ਵੀ ਕਿਹਨੂੰ ਰੋਕਿਆ ਹੈਗਾ?
ਠੀਕ ਹੈ, ਧੰਨਵਾਦ ਪੰਧੇਰ ਸਾਹਿਬ। ਤਾਂ ਸਰਵਣ ਸਿੰਘ ਪੰਧੇਰ ਖਾਸ ਤੌਰ ਦੇ ਉੱਤੇ ਮੀਟਿੰਗ ਕਰਕੇ ਆਏ ਨੇ, ਕਹਿ ਰਹੇ ਨੇ ਕਿ ਵਿਚਾਰ ਚਰਚਾ ਕੀਤੀ ਜਾਊਗੀ, ਆਪਸ ਦੇ ਵਿੱਚ ਮਸ਼ਵਰਾ ਹੋਊਗਾ, ਫਿਰ ਹੀ ਫੈਸਲਾ ਜੋ ਹੈ ਅੱਗੇ ਦਾ ਮੀਟਿੰਗ ਦਾ ਲਿੱਤਾ ਜਾਊਗਾ ਕਿ ਕੀ ਕਰਨਾ ਹੈ, ਜੋ ਪ੍ਰਸਤਾਵ ਦਿੱਤਾ ਹੈ ਕਿ ਉਹ ਫਾਇਦੇਮੰਦ ਹੈ ਜਾਂ ਫਿਰ ਉਹ ਸਾਨੂੰ ਇੱਕ ਗੋਲੀ ਦਿੱਤੀ ਗਈ ਹੈ, ਤਾਂ ਇਸ ਦੇ ਉੱਤੇ ਚਰਚਾ ਕਰਕੇ ਹੀ ਅਗਲਾ ਫੈਸਲਾ ਦਿੱਤਾ ਜਾਊਗਾ। ਕੈਮਰਾ ਪਰਸਨ ਜਸ਼ਨ ਨਾਲ ਗਗਨਦੀਪ ਸਿੰਘ, pro Punjab TV.